ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਘੰਡਾ ਬੰਨੇ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਠਿੰਡਾ। ਬਾਈ ਕੋਲ ਜਰਮਨ ਕਤੂਰੇ ਹੈ ਜੀ ਵਿਕਾਊ। ਬਾਕੀ ਮਾਂ ਪਿਓ ਇਹਨਾਂ ਦਾ ਤੁਸੀਂ ਦੇਖ ਹੀ ਰਹੇ ਹੋ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ, ਕਰਦੇ ਆ ਜੀ ਬਾਈ ਨਾਲ ਗੱਲਬਾਤ, ਲੈਣੇ ਜੀ ਜਾਣਕਾਰੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਦੱਸੋ ਜੀ ਆਪਣਾ।
ਮੇਰਾ ਨਾਮ ਹੈਗਾ ਸੋਨਾ ਸਿੱਧੂ ਜੀ।
ਹਾਂਜੀ, ਪਿੰਡ?
ਪਿੰਡ ਘੰਡਾ ਬੰਨਾ, ਜ਼ਿਲ੍ਹਾ ਬਠਿੰਡਾ ਜੀ।
ਠੀਕ ਹੈ ਜੀ। ਹਾਂਜੀ ਬਾਈ, ਆਪਣੇ ਕਤੂਰੇ ਦੀ ਜਾਣਕਾਰੀ ਦਿਓ ਜੀ।
ਇਹ ਜਰਮਨ ਦੇ ਬੱਚੇ ਆ ਵੀਰੇ, ਡਬਲ ਕੋਟ ਦੇ।
ਹਾਂਜੀ, ਠੀਕ ਹੈ ਜੀ।
ਤੇ ਆ ਇਹਨਾਂ ਦਾ ਮਾਂ ਪਿਓ ਜੀ।
ਠੀਕ ਹੈ ਜੀ। ਇਹ ਕਿੰਨੇ ਕਿੰਨੇ ਟਾਈਮ ਦੇ ਹੋ ਗਏ ਬਾਈ?
ਇਹ ਹੈਗਾ ਇੱਕ ਮੰਥ ਦੇ ਜੀ, 31 ਦਿਨ, 30 31 ਦਿਨ ਦੇ ਜੀ।
30 31 ਦਿਨ ਦੇ।
ਹਾਂਜੀ।
ਠੀਕ ਹੈ। ਕਿੰਨੇ ਕੁੱਤੇ ਆ ਤੇ ਕਿੰਨੇ ਇਹਦੇ ਚ ਕੁੱਤੇ ਆ ਜੀ?
ਇਹ 'ਚ ਦੋ ਕੁੱਤੇ ਆ ਜੀ, ਤਿੰਨ ਕੁੱਤੀਆਂ।
ਠੀਕ ਹੈ ਜੀ, ਵਿਖਾਓ ਬਾਈ।
ਤੇ ਪੂਰੇ ਟੌਪ ਕੁਆਲਿਟੀ ਦੇ ਬੱਚੇ ਆ।
ਠੀਕ ਹੈ ਜੀ। ਲੋ ਭਰਾ, ਚੈੱਕ ਕਰ ਸਕਦੇ ਹੋ। ਉਰੇ ਨੂੰ ਚੱਕ ਲਈ ਬਈ, ਮਾੜਾ ਜਿਹਾ ਨੇੜੇ ਕਰ ਲਈ। ਲੋ ਭਰਾ, ਮਾਂ ਪਿਓ ਵੀ ਹੈਗੇ ਆ, ਲੌਂਗ ਕੋਟ ਆ। ਠੀਕ ਹੈ, ਜਰਮਨ। ਲਓ ਜੀ, ਇਹ ਕੀ ਹੈ ਜੀ? ਕੁੱਤੇ ਆ, ਕੁੱਤੇ ਕੁੱਤੇ ਆ ਜੀ।
ਇਹ ਕੁੱਤੇ ਆ ਜੀ।
ਲੋ ਭਰਾ, ਚੈੱਕ ਕਰ ਸਕਦੇ ਹੋ ਚੰਗੀ ਤਰ੍ਹਾਂ, ਮੂੰਹ ਦੇਖੋ ਇਹਨਾਂ ਦੇ। ਲਓ ਜੀ, ਘੁਮਾ ਦਿਓ ਜੀ ਸਾਈਡਾਂ ਨੂੰ ਮਾੜਾ ਜਿਹਾ। ਲਓ ਜੀ, ਠੀਕ ਹੈ। ਰੇਟ ਭਰਾ ਇਹਨਾਂ ਦਾ ਜਾਇਜ਼ ਹੀ ਹੋਊਗਾ ਜੀ?
ਰੇਟ ਫੋਨ ਤੇ ਕਰ ਲਾਂਗੇ। ਹਾਂਜੀ।
ਠੀਕ ਹੈ ਜੀ, ਰੱਖ ਦਿਓ, ਰੱਖ ਦਿਓ ਜੀ, ਹੋਰ ਚੱਕ ਦਿਓ। ਲੋ ਭਰਾ, ਇਹਨਾਂ ਦੇ ਮਾਂ ਪਿਓ ਹੁਣ ਤੁਸੀਂ ਦੇਖ ਹੀ ਰਹੇ ਹੋ। ਹਾਂ, ਦੂਜੇ ਵੀ ਚੱਕ ਕੇ ਦਿਖਾ ਦਿਓ ਜੀ, ਦੋ ਸਾਰੇ ਦਿਖਾ ਦਿਓ ਇਕੱਲੇ ਇਕੱਲੇ। ਕਿੰਨੇ, ਪੰਜ ਆ ਜੀ ਹਜ਼ਾਰੇ?
ਹਾਂਜੀ, ਦੋ ਮੇਲ ਆ ਤੇ ਤਿੰਨ ਫੀਮੇਲ ਆ ਜੀ।
ਠੀਕ ਹੈ ਜੀ। ਇਹ ਕੀ
ਪੂਰੇ ਫਲਫੀ ਬੱਚੇ ਫੀਮੇਲ ਆ ਜੀ।
ਫੀਮੇਲ ਆ, ਫੀਮੇਲ।
ਪੂਰੇ ਟੌਪ ਕੁਆਲਿਟੀ ਦੇ ਬਲੱਡ ਲਾਈਨ, ਵਿਲੀਅਮ ਲਾਈਨ ਦੇ ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਇੱਕ ਹੋਰ ਹੈਗਾ, ਉਹ ਵੀ ਦਿਖਾ ਦਿਓ ਜੀ। ਲੋ ਭਰਾ, ਚੈੱਕ ਕਰ ਸਕਦੇ ਹੋ। ਲਓ ਜੀ, ਇਹ ਫੀਮੇਲ ਆ ਜੀ।
ਵੱਡੀ ਜਾਤ ਵਾਲੇ ਬੱਚੇ ਆ ਜੀ।
ਠੀਕ ਹੈ ਜੀ, ਠੀਕ ਹੈ ਜੀ। ਲੌਂਗ ਕੋਟ ਕਹਿੰਦੇ ਹਨਾ?
ਹਾਂਜੀ।
ਤੇ ਆ ਇਹਨਾਂ ਦੇ ਮਾਂ ਪਿਓ ਜੀ?
ਹਾਂ, ਇਹ ਮਾਂ ਪਿਓ ਜੀ।
ਠੀਕ ਹੈ ਜੀ। ਲਓ ਭਰਾ, ਮਾਂ ਪਿਓ।
ਇਹ ਪਿਓ ਆ, ਮਾਂ ਗੀ।
ਹਾਂਜੀ,
ਇਹ ਪਿਓ ਆ ਜੀ, ਉਹ ਮਾਂ ਗੀ।
ਠੀਕ ਹੈ ਜੀ। ਲਾਈਨ ਲੂਣ ਦਾ ਪਤਾ ਜੀ ਕਿਹੜੀ ਲਾਈਨ ਤੋਂ ਜੀ?
ਵਿਲੀਅਮ ਲਾਈਨ ਦੇ ਆ, ਵਿਲੀਅਮ ਲਾਈਨ ਦੇ।
ਵਿਲੀਅਮ ਲਾਈਨ ਦੋਨੇ?
ਹਾਂਜੀ।
ਠੀਕ ਹੈ, ਵਿਲੀਅਮ ਲਾਈਨ ਦੇ ਭਰਾ, ਚੈੱਕ ਕਰ ਸਕਦੇ ਹੋ। ਲਓ ਜੀ, ਠੀਕ ਹੈ। ਤੇ ਆਹ ਇਹਨਾਂ ਦੇ ਬੱਚੇ ਆ। ਤੇ ਬਾਈ ਜੀ, ਆਪਣੇ ਕੋਲ ਹੋਰ ਕਤੂਰੇ ਕਿਹੜੇ ਜੀ?
ਆਪਣੇ ਕੋਲੇ ਸਾਰੇ ਤਰ੍ਹਾਂ ਦੇ ਹੁੰਦੇ ਆ ਵੀਰੇ, ਲੈਬਰਾਡੋਰ, ਪਮੇਰੀਅਨ, ਕਲਚਰ ਪੌਮ ਤੇ ਜਰਮਨ ਸ਼ੈਫਰਡ।
ਹਾਂਜੀ, ਠੀਕ ਹੈ ਜੀ, ਸਾਰੇ ਤਰ੍ਹਾਂ ਦੇ ਹੁੰਦੇ ਜੀ ਆਪਣੇ ਕੋਲ।
ਹਾਂਜੀ, ਸਾਰੇ ਤਰ੍ਹਾਂ ਦੇ ਹੁੰਦੇ ਆ।
ਤੇ ਹੁਣ ਆਪਣੇ ਕੋਲ ਲੈਬਰੇ ਆ,
ਉਹ ਵੀ ਦਿਖਾ ਦਿੰਦੇ ਜੀ।
ਉਹਨਾਂ ਦੀਆਂ ਅੱਖਾਂ ਖੁੱਲੀਆਂ ਨਹੀਂ ਜਿਹੜੇ?
ਅੱਖਾਂ ਨਹੀਂ ਖੁੱਲੀਆਂ ਉਹਨਾਂ ਦੀਆਂ।
ਠੀਕ ਆ, ਉਹ ਦਿਖਾਓਗੇ ਜੀ?
ਹਾਂ, ਉਹ ਵੀ ਦਿਖਾ ਦਿੰਦੇ ਜੀ।
ਠੀਕ ਹੈ ਜੀ। ਹਾਂਜੀ ਬਾਈ, ਲੈਬਰੇ ਦੇ ਕਤੂਰੇ ਬਾਰੇ ਦੱਸੋ ਜੀ ਜਾਣਕਾਰੀ।
ਹਾਂਜੀ, ਆਪਣੇ ਕੋਲ ਲੈਬਰੇ ਦੇ ਕਤੂਰੇ ਬੌਬ ਲਾਈਨ ਦੇ ਆ, ਸਟੱਡ ਆ ਜੀ।
ਹਾਂਜੀ, ਠੀਕ ਹੈ ਜੀ।
ਇਹਦੇ ਬੱਚੇ ਆ, ਫੀਮੇਲ ਆ ਜੀ। ਤੇ ਇਹ ਚ ਤਿੰਨ ਮੇਲ ਆ, ਤਿੰਨ ਫੀਮੇਲ ਆ ਜੀ।
ਠੀਕ ਹੈ ਜੀ। ਕਿੰਨੇ ਕਿੰਨੇ ਟਾਈਮ ਦੇ ਹੋ ਗਏ ਜੀ ਇਹ?
ਇਹ ਹੈਗੇ ਆ ਵੀਰੇ 13 ਕੁ ਦਿਨ ਦੇ ਆ ਜੀ।
13 13 ਦਿਨਾਂ ਦੇ ਹੋ ਗਏ। ਮਾੜਾ ਚੱਕ ਕੇ ਦਿਖਾਓ ਜੀ, ਕਿੰਨੇ ਫੀਮੇਲ ਆ ਤੇ ਕਿੰਨੇ ਮੇਲ ਆ, ਹਨਾ?
ਹਾਂਜੀ।
ਕਲਰ ਵੀ ਦਿਖਾ ਦਿਓ ਅੱਡੋ ਅੱਡੀ, ਕਿੰਨੇ ਕਲਰ ਆ।
ਇਹ ਚ ਬਲੈਕ ਤੇ ਗੋਲਡਨ ਆ ਜੀ, ਦੋ ਕਲਰ ਆ।
ਠੀਕ ਹੈ ਜੀ। ਇਹ ਫੀਮੇਲ ਆ, ਫੀਮੇਲ ਆ ਕਿ ਮੇਲ?
ਤਿੰਨ ਬਲੈਕ ਆ, ਤਿੰਨ ਗੋਲਡਨ ਆ ਜੀ।
ਆਹ ਮੇਲ ਆ ਜੀ, ਆਹ ਫੀਮੇਲ ਆ।
ਠੀਕ ਹੈ ਜੀ, ਇਧਰਲਾ ਗੋਲਡਨ ਮੇਲ ਆ ਤੇ ਇੱਕ ਇਧਰਲੀ ਫੀਮੇਲ ਆ, ਠੀਕ ਹੈ।
ਹਾਂਜੀ।
ਤੇ ਤਿੰਨ ਫੀਮੇਲ ਆ, ਤਿੰਨ?
ਹਾਂ, ਤਿੰਨ ਮੇਲ ਆ ਜੀ।
ਤਿੰਨ ਹੀ ਮੇਲ ਆ, ਠੀਕ ਹੈ ਜੀ।
ਆਹ ਬਲੈਕ ਮੇਲ ਆ ਜੀ।
ਠੀਕ ਹੈ ਜੀ। ਤੇ ਰੇਟ ਰੂਟ ਭਰਾ ਜਾਇਜ਼ ਇਹਨਾਂ ਦਾ?
ਰੇਟ ਫੋਨ ਤੇ ਕਰ ਲਾਂਗੇ ਜੀ।
ਠੀਕ ਹੈ ਜੀ।
ਤੇ ਬੱਚੇ ਬੌਬ ਲਾਈਨ ਦੇ ਆ ਜੀ, ਬਲੱਡ ਲਾਈਨ ਦੇ।
ਬੌਗ ਲਾਈਨ ਦੇ?
ਹਾਂਜੀ, ਆਹ ਫੀਮੇਲ ਆ।
ਹਾਂਜੀ।
ਤੇ ਆਹ ਸਟੱਡ ਆ।
ਠੀਕ ਹੈ ਜੀ। ਲਓ ਜੀ, ਸਟੱਡ ਦਿਖਾ ਦਿਓ ਮਾੜਾ ਜਿਹਾ।
ਦੇਖ ਲਓ ਜੀ।
ਨੇੜੇ।
ਪੂਰਾ ਆਇਆ ਓਏ।
ਉਰੋਂ ਕਰਾਓ।
ਟੌਪ ਕੁਆਲਿਟੀ ਦਾ ਬਲੱਡ ਲਾਈਨ ਦਾ ਜੀ।
ਚੈੱਕ ਕਰ ਸਕਦੇ ਭਰਾ। ਲਓ ਜੀ।
ਰੈਂਕਲ ਪੈਂਦੇ ਆ, ਦੇਖ ਲਓ।
ਠੀਕ ਹੈ ਜੀ। ਲਓ ਜੀ। ਠੀਕ ਹੈ ਜੀ। ਲਓ ਭਰਾ, ਚੈੱਕ ਕਰ ਸਕਦੇ ਹੋ ਚੰਗੀ ਤਰ੍ਹਾਂ। ਇਹਦੇ ਬੱਚੇ ਆ ਜੀ?
ਹਾਂਜੀ।
ਠੀਕ ਹੈ ਜੀ। ਲਓ ਭਰਾ, ਚੁੰਘ ਰਹੇ ਆ। ਤੇ ਮਾੜਾ ਕੁੱਤੀ ਨੂੰ ਖੜੀ ਕਰੋਗੇ ਜੀ?
ਆ ਜਾਓ ਪੁੱਤ।
ਮਾੜਾ ਖੜੀ ਕਰ ਦੋ। ਲਓ ਜੀ। ਲਓ ਭਰਾ, ਚੈੱਕ ਕਰ ਸਕਦੇ ਹੋ। ਇਹਦੀ ਮਾਂ ਇਹਨਾਂ ਦੀ, ਠੀਕ ਹੈ ਜੀ।
ਹਾਂ, ਤੇ
ਤੇ ਪਰੇ ਉਹਦਾ ਇਹਨਾਂ ਦਾ ਬਾਪੂ ਖੜਾ ਪਿਓ। ਤੇ ਰੇਟ ਬਾਈ ਜੀ ਨਾਲ ਫੋਨ ਤੇ ਕਰ ਲਿਓ ਭਰਾ। ਲਓ ਜੀ। ਇਹ ਅੱਖਾਂ ਖੁੱਲੀਆਂ ਨੇ ਜੀ ਇਹਨਾਂ ਦੀਆਂ?
ਹਾਂਜੀ, ਅੱਖਾਂ ਨਹੀਂ।
ਤੇ ਮੰਨ ਕੇ ਚਲੋ ਜੇ ਕਿਸੇ ਨੇ ਹੁਣ ਬੁੱਕ ਕਰਾਉਣੇ ਆ ਤਾਂ ਕਿੰਨੇ ਦਿਨ ਮਿਲਣਗੇ ਜੀ?
ਇਹ ਮੰਨ 15 ਕੁ ਦਿਨ ਚ ਮਿਲ ਜਾਣਗੇ ਜੀ।
15 ਦਿਨਾਂ ਚ ਮਿਲ ਜਾਣਗੇ?
ਹਾਂ, ਬੁੱਕ ਕਰ ਦਾਂਗੇ।
ਅੱਛਾ, ਬੁੱਕ ਕਰ ਲਵਾਂਗੇ, ਹੁਣ ਬੁੱਕ ਕਰ ਲਵਾਂਗੇ। ਠੀਕ ਹੈ ਜੀ। ਲਓ ਭਰਾ, ਇਹ ਦੇਖ ਸਕਦੇ ਹੋ, ਠੀਕ ਹੈ ਜੀ, ਲੈਬਰੇ ਤੇ ਆਹ ਜਰਮਨ ਦੇ ਕਤੂਰੇ ਆ ਬਾਈ ਕੋਲ। ਠੀਕ ਹੈ ਜੀ। ਬਾਕੀ ਬਾਈ, ਹਰ ਟਾਈਮ ਤੁਹਾਡੇ ਕੋਲ ਹਾਜ਼ਰ ਮਿਲ ਜਾਂਦੇ ਆ?
ਹਾਂਜੀ, ਹਾਂਜੀ, ਹਰ ਟਾਈਮ ਹੁੰਦੇ ਆਪਣੇ ਕੋਲ।
ਜੇ ਕਿਸੇ ਨੇ ਮੰਗਵਾਉਣਾ ਤਾਂ ਕਿੱਥੇ ਤੱਕ ਡਿਲੀਵਰੀ ਆਪਣੀ?
ਹਾਂ, ਡਿਲੀਵਰੀ ਆਲ ਇੰਡੀਆ ਸਾਰੀ ਕਰ ਦਾਂਗੇ।
ਆਲ ਇੰਡੀਆ ਕਰ ਦੋਗੇ?
ਆਲ ਇੰਡੀਆ ਕਰ ਦਾਂਗੇ।
ਠੀਕ ਹੈ ਜੀ।
ਉਹ ਖਰਚਾ ਲੈਣ ਵਾਲੇ ਦਾ ਹੋਊਗਾ ਡਿਲੀਵਰੀ ਦਾ।
ਠੀਕ ਹੈ ਜੀ, ਉਹ ਦੱਸਣ ਦਾ ਪਹਿਲਾਂ ਜ਼ਰੂਰੀ ਹੈ ਨਾ, ਜਿੱਥੇ ਤੱਕ ਮਰਜ਼ੀ ਅਗਲਾ ਪਹੁੰਚ ਕਰਵਾ ਲੇ ਜੀ, ਉੱਥੇ ਤੱਕ ਬਾਈ ਕਹਿੰਦਾ ਪਹੁੰਚ ਕਰ ਦਾਂਗੇ, ਠੀਕ ਹੈ ਜੀ। ਬਾਹਰ ਵੀ ਮੰਨ ਕੇ ਚਲੋ ਸਾਰੀ ਇੰਡੀਆ 'ਚ ਹੀ ਬਾਈ ਕਹਿੰਦਾ ਸਪਲਾਈ ਕਰਦੇ ਆਪਾਂ, ਹਨਾ। ਤੇ ਆਹ ਤੁਸੀਂ ਦੇਖ ਸਕਦੇ ਹੋ, ਪਹਿਲਾਂ ਵੀ ਆਪਾਂ ਇਹਨਾਂ ਦੀ ਵੀਡੀਓ ਬਣਾਈ ਸੀ। ਲਓ ਜੀ, ਠੀਕ ਹੈ ਜੀ, ਇਹ ਜਰਮਨ ਦੇ ਕਤੂਰੇ ਆ। ਇਹ ਤਾਂ ਵੀਰੇ ਉਹ ਲਿਜਾ ਸਕਦਾ ਅਗਲਾ ਜਰਮਨ ਵਾਲੇ ਤਾਂ?
ਹਾਂਜੀ, ਹਾਂਜੀ, ਇਹ ਲਿਜਾ ਸਕਦਾ ਜੀ।
ਇਹਨਾਂ ਦੀ ਅੱਖਾਂ ਨਹੀਂ ਖੁੱਲੀਆਂ ਨਾ?
ਹਾਂਜੀ।
ਠੀਕ ਹੈ ਜੀ। ਲਓ ਭਰਾ, ਬਾਈ ਥੋੜਾ ਜਿਹਾ ਘਰ 'ਚ ਉਲਝਿਆ ਵਾ, ਤਾਂ ਕਰਕੇ ਇਹਦਾ ਫਾਰਮ ਪਿਛਲੀ ਸਾਈਡ ਆ, ਉਹ ਥੋੜੇ ਜਿਹੇ ਕਤੂਰੇ ਕੁੱਤੇ ਜ਼ਿਆਦਾ ਭੌਂਕਦੇ ਸੀ, ਤਾਂ ਕਰਕੇ ਇੱਧਰਲੀ ਸਾਈਡ ਆਪਾਂ ਤੁਹਾਨੂੰ ਕਤੂਰੇ ਦਿਖਾਇਆ ਜੀ। ਆਪਾਂ ਬਾਈ ਜੀ ਦੀ ਪਹਿਲਾਂ ਹੀ ਵੀਡੀਓ ਬਣਾਈ ਸੀ, ਤੁਸੀਂ ਬਹੁਤ ਜ਼ਿਆਦਾ ਪਿਆਰ ਦਿੱਤਾ ਜੀ। ਬਾਕੀ ਬਾਈ ਜੀ ਰੇਟ ਕੋਈ ਗੱਲ ਨਹੀਂ, ਕਰ ਲੈਣਗੇ ਫੋਨ ਤੇ, ਠੀਕ ਹੈ ਜੀ। ਤੇ ਜਰੂਰ ਬਾਈ ਜੀ ਨਾਲ ਕੰਟੈਕਟ ਕਰੋ ਜੀ। ਪਿੰਡ ਘੰਡਾ ਬੰਨਾ ਤੇ ਜ਼ਿਲ੍ਹਾ ਇਹਨੂੰ ਪੈ ਜਾਂਦਾ ਜੀ ਬਠਿੰਡਾ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.
ਛੋਟੇ।